ਤਿੰਨ ਸਾਲ ਦੇ ਵਿੱਚ ਨਗਰ ਕੌਂਸਲ 'ਚ ਇੱਕ ਰੁਪਈਆ ਵੀ ਸਾਬਤ ਕਰ ਦੇਣ, ਇਹ ਸਰਕਾਰ ਲੈ ਕੇ ਆਈ ਹੈ, ਅਸੀਂ ਸਿਆਸਤ ਛੱਡ ਜਾਂਦੇ।
ਪ੍ਰਧਾਨ ਸਾਹਿਬ ਦਾ ਇੱਕ ਬਿਆਨ ਆਇਆ, ਨਗਰ ਕੌਂਸਲ ਦੇ ਪ੍ਰਧਾਨ ਦਾ ਬਿਆਨ ਆਇਆ ਨਰਿੰਦਰਪਾਲ ਨੰਦਾ ਜੀ, ਉਹ ਕਹਿੰਦੇ ਵੀ ਨਜਾਇਜ਼ ਕਬਜ਼ੇ ਸਿਆਸੀ ਲੋਕਾਂ ਵੱਲੋਂ ਜ਼ਿਆਦਾ ਕੀਤੇ ਗਏ ਆ ਤੇ ਸਿਆਸੀ ਲੋਕਾਂ ਦੇ ਦੁਆਰਾ ਕੀਤੇ ਕਬਜ਼ੇ ਕਰਕੇ ਹਟਾਏ ਨਹੀਂ ਜਾ ਰਹੇ। ਤੁਸੀਂ ਵੀ ਪ੍ਰਧਾਨ ਰਹੇ ਹੋ ਨਗਰ ਕੌਂਸਲ ਦੇ, ਕਿਵੇਂ ਦੇਖਦੇ ਹੋ, ਇਹ ਕਬਜ਼ੇ ਹਟ ਸਕਦੇ ਆ ਜਿਹੜੇ ਹੁਣ ਨਗਰ ਕੌਂਸਲ ਨਵੀਂ ਮੈਂ ਵਿੱਢਣ ਜਾ ਰਿਹਾ ਉਹਦੇ ਵਿੱਚ?
ਪ੍ਰਧਾਨ ਸਾਹਿਬ ਦਾ ਬਿਆਨ ਆਇਆ, ਹਾਸੋ ਇਹਨਾਂ ਵੀ ਲੱਗਦਾ।
ਹੂੰ
ਪੋਲੀਟੀਕਲ ਬੰਦੇ ਕੌਣ ਹੈ? ਜਾਂ ਤਾਂ ਸਰਕਾਰ 'ਚ ਬੈਠੇ ਹੈ ਜਾਂ ਨਗਰ ਕੌਂਸਲ 'ਚ ਬੈਠੇ ਹੈ।
ਹੂੰ
ਵੇਖੋ, ਅਸੀਂ ਤਾਂ ਨਹੀਂ ਪ੍ਰੈਸ਼ਰ ਪਾਸ ਹੋਈ ਸਾਡਾ ਕਬਜ਼ਾ ਪਿਆ ਰਹਿਣ ਦਿਓ।
ਕਿੰਨੇ ਕੁ ਤੁਹਾਨੂੰ ਲੱਗਦਾ ਕਿੰਨਾ ਕੁ ਏਰੀਆ faridkot ਦਾ ਨਜਾਇਜ਼ ਕਬਜ਼ਿਆਂ ਦੇ ਹੇਠ ਤੇ?
ਮੈਂ ਕਹਿੰਦਾ ਸਾਰਾ faridkot ਨਜਾਇਜ਼ ਕਬਜ਼ੇ ਦੇ ਵਿੱਚ ਹੈ।
ਹੂੰ
ਨਹਿਰੂ ਸ਼ਾਪਿੰਗ ਸੈਂਟਰ ਹੈ, ਲੋਕਾਂ ਦੇ ਤੁਰਨ ਲਈ ਬਰਾਂਡੇ ਸੀ, ਲੋਕਾਂ ਦੇ ਕਬਜ਼ਿਆਂ ਥੱਲੇ ਦੇ ਦਿੱਤੇ ਸੀ।
ਹੂੰ
ਜੇ ਮੈਂ ਮੇਨ ਬਾਜ਼ਾਰ ਦੀ ਗੱਲ ਕਰਾਂ ਤੇ ਘੰਟਾਘਰ ਚੌਂਕ ਦੀ ਗੱਲ ਕਰਾਂ, ਜਿਹੜੇ ਬਰਾਂਡੇ ਲੋਕਾਂ ਤੁਰਨ ਫਿਰਨ ਵਾਲੇ ਸੀ ਉਹਨਾਂ ਤੇ ਸ਼ਟਰ ਲਾ ਦਿੱਤੇ ਗਏ, ਤੇ ਕਬਜ਼ੇ ਤਾਂ ਵਧਣੇ ਹੀ।
ਹੂੰ ਵਿਕਾਸ ਨੂੰ ਕਿਵੇਂ ਦੇਖਦੇ ਹੋ? faridkot ਦੇ ਜਿਹੜੇ ਵਿਕਾਸ ਹੋ ਰਹੇ ਆ ਲਗਾਤਾਰ, ਹੁਣ ਕਰੋੜਾਂ ਰੁਪਏ ਦੀਆਂ ਗੱਲਾਂ ਹੋ ਰਹੀਆਂ, ਇੰਟਰਲੋਕਿੰਗ ਟਾਈਲਾਂ ਲੱਗ ਰਹੀਆਂ।
ਇੰਨਾ ਵਿਕਾਸ ਸਰਕਾਰ ਕਰ ਰਹੀ ਹੈ, ਇੰਨਾ ਵਿਕਾਸ ਸਰਕਾਰ ਕਰ ਰਹੀ ਹੈ, ਸਾਦਕ ਚੌਂਕ ਤੋਂ ਲੈ ਕੇ ਸੱਤ ਥਾਂ ਤੋਂ ਸੜਕ ਬੈਠ ਗਈ ਉਹ।
ਹੂੰ ਹੂੰ
ਵਿਕਾਸ ਕੀ ਕਿਤੇ ਜਿੱਥੇ ਬਹਿ ਜਾਂਦੀ ਹੈ ਉਹਦਾ ਹੱਲ ਨਹੀਂ ਲੱਭਦੇ, ਇਹਦਾ ਹੱਲ ਕੀ ਹੈ ਵੀ ਇਹਦਾ ਉਹਦੇ ਉੱਤੇ ਜਿੱਥੇ ਬਹਿ ਜਾਂਦੀ ਉਹਦੇ ਉੱਤੇ ਟਾਇਲ ਲਾ ਦਿੰਦੇ।
ਹੂੰ ਹੂੰ ਟਾਈਲਾਂ।
ਸਿੰਗਲ ਰੁਪਈਆ ਵੀ ਪੰਜਾਬ ਸਰਕਾਰ ਦਾ ਕਮੇਟੀ 'ਚ ਆਇਆ ਹੋਵੇ, ਕਿਸੇ ਨੂੰ ਕੋਈ ਦਸ ਰੁਪਈਏ ਫੰਡ ਲਾਇਆ ਹੋਵੇ ਭਾਈ ਤੂੰ ਆਪਦੇ ਵਾਰਡਾਂ 'ਚ ਕੰਮ ਕਰਾ ਲੈ। ਸਾਰੇ ਕੌਂਸਲਰ ਵਿਚਾਰੇ ਪੱਚੀ ਦੇ ਪੱਚੀ ਕੌਂਸਲਰਾਂ ਦੇ ਇਹ ਹਾਲ ਆ, ਕਿਸੇ ਵਾਰਡ ਦੇ ਵਿੱਚ ਲੱਖ ਰੁਪਈਏ ਦੀ ਕੋਈ ਸੜਕ ਬਣਾਉਣੀ ਹੋਵੇ, ਟਾਇਲ ਲਾਉਣੀ ਹੋਵੇ ਤੇ ਉਹ ਨਹੀਂ ਪੈਸਾ ਸੀ। ਜੇ ਮਾੜੀ ਮੋਟੀ ਪੁਲੀ ਬਣਾਈ ਤਾਂ ਨਗਰ ਕੌਂਸਲ ਆਪਦੇ ਆਪਦੇ ਕਰਕੇ ਬਣਾ ਰਹੀ ਹੈ, ਜੋ ਕੋਲ ਨਿੱਜੀ ਫੰਡ ਹੈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਪਰ faridkot ਦੇ ਵਿੱਚ ਕੁਝ ਠੀਕ ਨਹੀਂ ਗਾ। faridkot ਦੇ ਵਿਕਾਸ ਹਜੇ ਤੱਕ ਪ੍ਰੋਪਰ ਸ਼ੁਰੂ ਨਹੀਂ ਹੋਏ ਤੇ ਹੁਣ ਨਵੀਂ ਗੱਲ ਚੱਲ ਪਈ ਹੈ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ੇ ਹਟਾਉਣ ਦੀ। ਇਹਨਾਂ ਸਾਰੇ ਮਸਲਿਆਂ ਤੇ, ਇਹਨਾਂ ਮੁੱਦਿਆਂ ਤੇ ਆਪਣੇ ਨਾਲ ਗੱਲਬਾਤ ਕਰਨ ਲਈ ਸਤੀਸ਼ ਗਰੋਵਰ, ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਆਪਣੇ ਨਾਲ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗਰੋਵਰ ਸਾਹਿਬ, ਪਹਿਲਾਂ ਟਾਈਮ ਦੇਣ ਲਈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਹੋਰ ਸਿਹਤ ਠੀਕ ਹੈ ਜੀ?
ਬਹੁਤ ਵਧੀਆ ਜੀ, ਮਿਹਰਬਾਨੀ, ਤੁਸੀਂ ਸੁਣਾਓ।
ਵਧੀਆ ਜੀ, ਵਧੀਆ। ਪ੍ਰਧਾਨ ਸਾਹਿਬ ਦਾ ਇੱਕ ਬਿਆਨ ਆਇਆ, ਨਗਰ ਕੌਂਸਲ ਦੇ ਪ੍ਰਧਾਨ ਦਾ ਬਿਆਨ ਆਇਆ ਨਰਿੰਦਰਪਾਲ ਨੰਦਾ ਜੀ, ਉਹ ਕਹਿੰਦੇ ਵੀ ਨਜਾਇਜ਼ ਕਬਜ਼ੇ ਸਿਆਸੀ ਲੋਕਾਂ ਵੱਲੋਂ ਜ਼ਿਆਦਾ ਕੀਤੇ ਗਏ ਆ ਤੇ ਸਿਆਸੀ ਲੋਕਾਂ ਦੇ ਦੁਆਰਾ ਕੀਤੇ ਕਬਜ਼ੇ ਕਰਕੇ ਹਟਾਏ ਨਹੀਂ ਜਾ ਰਹੇ। ਤੁਸੀਂ ਵੀ ਪ੍ਰਧਾਨ ਰਹੇ ਹੋ ਨਗਰ ਕੌਂਸਲ ਦੇ, ਕਿਵੇਂ ਦੇਖਦੇ ਹੋ, ਇਹ ਕਬਜ਼ੇ ਹਟ ਸਕਦੇ ਆ ਜਿਹੜੇ ਹੁਣ ਨਗਰ ਕੌਂਸਲ ਨਵੀਂ ਮਹਿਮ ਵਿੱਢਣ ਜਾ ਰਿਹਾ ਉਹਦੇ ਵਿੱਚ?
ਪ੍ਰਧਾਨ ਸਾਹਿਬ ਦਾ ਬਿਆਨ ਆਇਆ, ਹਾਸੋ ਇਹਨਾਂ ਵੀ ਲੱਗਦਾ।
ਹੂੰ ਹੂੰ ਹੂੰ
ਪੋਲੀਟੀਕਲ ਬੰਦੇ ਕੌਣ ਹੈ?
ਹੂੰ
ਜਾਂ ਤਾਂ ਸਰਕਾਰ 'ਚ ਬੈਠੇ ਹੈ ਜਾਂ ਨਗਰ ਕੌਂਸਲ 'ਚ ਬੈਠੇ ਹੈ।
ਹੂੰ ਹੂੰ
ਵੇਖੋ, ਅਸੀਂ ਤਾਂ ਨਹੀਂ ਪ੍ਰੈਸ਼ਰ ਪਾਸ ਹੋਈ ਸਾਡਾ ਕਬਜ਼ਾ ਪਿਆ ਰਹਿਣ ਦਿਓ, ਲੋਕਾਂ ਨੂੰ ਕਬਜ਼ੇ ਕਰ ਲੈਣ ਦਿਓ।
ਹੂੰ ਹੂੰ
ਕਬਜ਼ੇ ਤਾਂ ਕਮਜ਼ੋਰੀਆਂ ਪ੍ਰਸ਼ਾਸਨ ਦੀਆਂ, ਨਜਾਇਜ਼ ਕਬਜ਼ੇ ਤਾਂ ਬਹੁਤ ਮਾੜੀ ਗੱਲ ਹੈ।
ਹੂੰ ਹੂੰ
ਮੈਂ ਕਹਿੰਦਾ ਲੋਕਾਂ ਨੂੰ ਇਸ ਗੱਲ ਦੀ ਵੱਧ ਤੋਂ ਵੱਧ ਆਦਤ ਵੱਧਦੀ ਜਾ ਰਹੀ ਹੈ।
ਹੂੰ ਬਿਲਕੁਲ।
ਕਬਜ਼ਿਆਂ ਲਈ। ਜਿੱਥੇ ਦਸ ਪੈਸੇ, ਵੀਹ ਪੈਸੇ, ਵੀਹ ਪੈਸੇ, ਅੱਸੀ ਪੈਸੇ ਹੋ ਗਏ, ਸੌ ਪੈਸੇ ਹੋ ਗਏ। ਜੇ ਤੁਸੀਂ ਇਹਨੂੰ ਹੁਣ ਨਾ ਕੰਟਰੋਲ ਪੈ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜੇ ਨਜਾਇਜ਼ ਕਬਜ਼ਿਆਂ ਨੂੰ ਕੰਟਰੋਲ ਨਾ ਕੀਤਾ, ਜੋ ਅੱਜ ਟ੍ਰੈਫਿਕ ਦੀ ਸਮੱਸਿਆ ਸਾਡੇ ਸ਼ਹਿਰ 'ਚ ਨਜਾਇਜ਼ ਕਬਜ਼ਾ ਕਰਕੇ ਬਣ ਗਈ ਹੈ, ਤੁਸੀਂ ਕੋਈ ਘੰਟਾਘਰ ਚੌਂਕ 'ਚ ਨਹੀਂ ਲੰਘ ਸਕਦੇ, ਖਾਸ ਕਰਕੇ ਤੁਸੀਂ ਕੰਮੇ ਗੇਟ, ਤੁਹਾਨੂੰ ਪੰਦਰਾਂ ਪੰਦਰਾਂ ਮਿੰਟ ਟ੍ਰੈਫਿਕ ਤੇ ਲੱਗਦੇ ਆ। ਜੇ ਤੁਸੀਂ ਇਸ ਨੂੰ ਕੰਟਰੋਲ ਕਰੋਗੇ ਤਾਂ ਹੀ ਲੋਕਾਂ ਨੂੰ ਸੁੱਖ ਮਿਲੂਗਾ। ਇਹ ਗੱਲਾਂ ਕਰ ਦੇਣੀਆਂ ਪੋਲੀਟੀਕਲ ਬੰਦਿਆਂ ਦੀਆਂ ਸਿਫਾਰਸ਼ਾਂ ਹੈ, ਸਿਫਾਰਸ਼ਾਂ ਕੌਣ ਕਰਦਾ? ਅਸੀਂ ਪੋਲੀਟੀਕਲ ਬੰਦੇ ਫਿਰ। ਜੇ ਤੁਸੀਂ ਸੁਧਾਰ ਕਰਨਾ ਚਾਹੁੰਦੇ ਹੋ ਤੇ ਕਰੋ, ਅਸੀਂ ਤੁਹਾਡੇ ਨਾਲ ਹਾਂ, ਨਗਰ ਕੌਂਸਲ ਤੁਹਾਡੇ ਨਾਲ ਹੈ, ਚੁਕਾਓ ਕਬਜ਼ੇ।
ਜ਼ਿਆਦਾਤਰ ਪੋਲੀਟੀਕਲ ਲੋਕਾਂ ਦੇ ਹੀ ਹੈ ਨਾ, ਉਹ ਕਹਿ ਰਹੇ ਤਾਈਓ ਆਉਣ ਦੀ ਮੁਸ਼ਕਲ ਆ ਜਾਂਦੀ ਹੈ।
ਅਸੀਂ ਕਹਿੰਦੇ ਅਸੀਂ ਪੋਲੀਟੀਕਲ ਲੋਕਾਂ ਨਾਲ ਆ ਤੁਹਾਡੇ, ਚੁਕਾਓ, ਸਾਰਾ ਸ਼ਹਿਰ ਖਾਲੀ ਕਰਾਓ। ਤੁਸੀਂ ਕਰਾਉਂਦੇ ਕਿਉਂ ਨਹੀਂ ਕਬਜ਼ੇ? ਤੁਸੀਂ ਚੁਕਾਓ ਸਾਰੇ ਕਬਜ਼ੇ, ਅਸੀਂ ਤੁਹਾਡੇ ਨਾਲ ਆ।
ਕਿੰਨੇ ਕੁ ਤੁਹਾਨੂੰ ਲੱਗਦਾ ਕਿੰਨਾ ਕੁ ਏਰੀਆ faridkot ਦਾ ਨਜਾਇਜ਼ ਕਬਜ਼ਿਆਂ ਦੀ ਹੇਠ 'ਚ ਹੈਗਾ?
ਮੈਂ ਕਹਿੰਦਾ ਸਾਰਾ faridkot ਨਜਾਇਜ਼ ਕਬਜ਼ੇ ਦੇ ਹੇਠ 'ਚ ਹੈ।
ਹੂੰ
ਨਹਿਰੂ ਸ਼ਾਪਿੰਗ ਸੈਂਟਰ ਹੈ, ਲੋਕਾਂ ਦੇ ਤੁਰਨ ਲਈ ਬਰਾਂਡੇ ਸੀ, ਲੋਕਾਂ ਦੇ ਕਬਜ਼ਿਆਂ ਥੱਲੇ ਦੇ ਦਿੱਤੇ ਤੁਸੀਂ।
ਹੂੰ
ਜੇ ਮੈਂ ਮੇਨ ਬਾਜ਼ਾਰ ਦੀ ਗੱਲ ਕਰਾਂ, ਆਪਣੇ ਘੰਟਾਘਰ ਚੌਂਕ ਦੀ ਗੱਲ ਕਰਾਂ, ਜਿਹੜੇ ਬਰਾਂਡੇ ਲੋਕਾਂ ਤੁਰਨ ਫਿਰਨ ਵਾਲਾ ਸੀ ਉਹਨਾਂ ਤੇ ਸ਼ਟਰ ਲਵਾ ਦਿੱਤੇ ਗਏ ਤੇ ਕਬਜ਼ੇ ਤਾਂ ਵਧਣਾ ਹੀ ਹੈ।
ਹੂੰ
ਨਗਰ ਕੌਂਸਲ ਦੀ ਜਗ੍ਹਾ ਹੋਵੇ, ਮਗਰਲੇ ਪਾਸੇ ਸ਼ਟਰ ਬੰਦ ਹੈ, ਅੱਗੇ ਦੁਕਾਨਾਂ ਲਾ ਕੇ ਬੈਠੇ ਹੈ, ਕਿਰਾਇਆ ਦੁਕਾਨਦਾਰਾਂ ਨੂੰ ਦੇ ਰਹੇ ਹੈ, ਜਗ੍ਹਾ ਤਾਂ ਕਮੇਟੀ ਦੀ ਹੈ।
ਹੂੰ ਹੂੰ
ਜੇ ਕਮੇਟੀ ਵੇਖੂਗੀ ਨਾ, ਅੱਖਾਂ ਹੀ ਬੰਦ ਕਰੂਗੀ ਤਾਂ ਕਬਜ਼ੇ ਵਧਣੇ ਹੀ ਹੈ। ਕੰਟਰੋਲ ਤਾਂ ਪ੍ਰਸ਼ਾਸਨ ਨੇ ਕਰਨਾ ਹੈ।
ਵਿਕਾਸ ਨੂੰ ਕਿਵੇਂ ਦੇਖਦੇ ਹੋ faridkot ਦੇ ਜਿਹੜੇ ਵਿਕਾਸ ਹੋ ਰਹੇ ਆ ਲਗਾਤਾਰ, ਹੁਣ ਕਰੋੜਾਂ ਰੁਪਏ ਦੀਆਂ ਗੱਲਾਂ ਹੋ ਰਹੀਆਂ, ਇੰਟਰਲੋਕਿੰਗ ਟਾਈਲਾਂ ਲੱਗ ਰਹੀਆਂ, ਸੜਕਾਂ ਨਵੀਆਂ ਬਣ ਰਹੀਆਂ।
ਦੇਖੋ, ਆਪਾਂ ਵੀ ਜਾਣਦੇ ਹਾਂ ਤਿੰਨ ਸਾਲ ਤੋਂ ਜੋ ਸਰਕਾਰ ਆਈ ਹੈ, ਇੱਕ ਵਿਕਾਸ ਯੁੱਗ ਚੱਲ ਪਿਆ।
ਹੂੰ ਹੂੰ
ਇੰਨਾ ਵਿਕਾਸ ਸਰਕਾਰ ਕਰ ਰਹੀ ਹੈ, ਇੰਨਾ ਵਿਕਾਸ ਸਰਕਾਰ ਕਰ ਰਹੀ ਹੈ।
ਹੂੰ
ਜਿਹੜੀ ਰੋਡ ਕਨ੍ਹਈਆ ਚੌਂਕ ਤੋਂ ਲੈ ਕੇ ਇਧਰਲੇ ਪਾਸੇ ਦੇਖ ਲਓ ਤੁਸੀਂ, ਜਾਂ ਸਾਦਕ ਚੌਂਕ ਤੋਂ ਲੈ ਕੇ ਸੱਤ ਥਾਂ ਤੋਂ ਸੜਕ ਬੈਠ ਗਈ ਹੈ।
ਹੂੰ ਹੂੰ
ਉਹ ਵਿਕਾਸ ਕੀ ਕਿਤੇ ਜਿੱਥੇ ਬਹਿ ਜਾਂਦੀ ਹੈ ਉਹਦਾ ਹੱਲ ਨਹੀਂ ਲੱਭਦੇ ਵੀ ਇਹਦਾ ਹੱਲ ਕੀ ਹੈ ਵੀ ਇਹਦਾ, ਉਹਦੇ ਉੱਤੇ ਜਿੱਥੇ ਬਹਿ ਜਾਂਦੀ ਉਹਦੇ ਉੱਤੇ ਟਾਇਲ ਲਾ, ਇਹ ਵਿਕਾਸ ਹੈ।
ਹੂੰ ਹੂੰ ਟਾਈਲਾਂ। ਹੂੰ
ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਇੱਕ ਸ਼ਹਿਰ ਦਾ ਟੈਂਡਰ ਹੋਇਆ ਸੀ, ਇੱਕ ਸੌ ਕਿੰਨੇ ਕਰੋੜ ਦਾ ਟੈਂਡਰ ਸੀ।
ਹੂੰ
ਸ਼੍ਰੋਮਣੀ ਅਕਾਲੀ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਆ ਕੇ ਉਦਘਾਟਨ ਕਰਕੇ ਗਏ ਸੀ। ਮੈਨੂੰ ਯਾਦ ਆ ਨਗਰ ਕੌਂਸਲ 'ਚ ਮੇਰੇ ਮਿਸਿਜ਼ ਪ੍ਰਧਾਨ ਹੁੰਦੇ ਸੀ।
ਹੂੰ
ਅਸੀਂ ਛੇ ਮਹੀਨੇ, ਉਹ ਜਿਹੜਾ ਟੈਂਡਰ ਸੀ ਤਕਰੀਬਨ ਦੋ ਸਾਲ ਦਾ ਸੀ, ਛੇ ਮਹੀਨੇ ਸਾਡੀ ਸਰਕਾਰ ਉਸ ਟਾਈਮ ਤੇ ਰਹੀ ਹੈ।
ਹੂੰ
ਛੇ ਮਹੀਨਿਆਂ ਵਿੱਚ ਵਿੱਚ ਅਸੀਂ ਚੌਵੀ ਪੱਚੀ ਫਰੰਟ ਸੀਵਰੇਜ ਆਪਦਾ ਪਾ ਗਏ ਸੀ। ਹਰਿੰਦਰਾ ਨਗਰ ਦਾ ਏਰੀਆ ਪਾਤਾ ਸੀ, ਕੀਰਤ ਨਗਰ ਦਾ ਪਾਤਾ ਸੀ, ਕੰਮੇ ਗੇਟ ਦਾ ਮਲਹੋਤਰਾ ਸਾਹਿਬ ਐਮਐਲਏ ਹੁੰਦੇ ਸੀ ਉਦੋਂ, ਇਸ ਰੋਡ ਦੇ ਉੱਤੇ ਸੀਵਰੇਜ ਪੈ ਗਿਆ ਸੀ। ਦੋ ਸਾਲ ਦੇ ਉਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਚਲੀ ਗਈ, ਇਹ ਕੰਮ ਸਾਰਾ ਕਾਂਗਰਸ ਦੇ ਹੱਥਾਂ 'ਚ ਆ ਗਿਆ।
ਠੀਕ ਹੈ।
ਪੰਜ ਸਾਲ ਕਾਂਗਰਸ ਦੇ ਵੀ ਲੰਘ ਗਏ,
ਹੂੰ
ਤਿੰਨ ਸਾਲ ਇਸ ਵਿਕਾਸ ਵਾਲੀ ਸਰਕਾਰ ਦੇ ਵੀ ਲੰਘ ਗਏ, ਅਜੇ ਤੱਕ ਉਹ ਸੀਵਰੇਜ ਇਹਨਾਂ ਤੋਂ ਕੰਪਲੀਟ ਨਹੀਂ ਹੋਇਆ।
ਹੂੰ ਹੂੰ
ਸੀਵਰੇਜ ਪਾ ਕੇ ਉਹਦੇ ਉੱਤੇ ਸੜਕ ਬਣਾਉਣੀ ਸੀ, ਜਿੱਥੇ ਇੰਟਰਲੋਕ ਟਾਇਲ ਲੱਗਣੀ ਸੀ ਇੰਟਰਲੋਕ ਟਾਇਲ ਲਾਉਣੀ ਸੀ। ਅੱਜ ਜੇ ਕਨ੍ਹਈਆ ਚੌਂਕ ਦੀ ਗੱਲ ਕਰਾਂ ਮੈਂ, ਸਵਰਨ ਸਿਨੇਮੇ ਵਾਲੇ ਪਾਸੇ ਗੱਲ ਕਰਾਂ ਮੈਂ, ਅੱਜ ਜੋ ਉੱਥੇ ਤੁਸੀਂ ਵੇਖ ਲਓ ਵੀ ਉਧਰ ਮੁੱਖ ਮੰਤਰੀ ਹੋਣਾ ਸੀ ਛੱਬੀ ਤਰੀਕ ਨੂੰ ਇੱਥੇ, ਵੀ ਮੁੱਖ ਮੰਤਰੀ ਸਾਹਿਬ ਆ ਰਹੇ ਆ।
ਹੂੰ
ਇਹਨਾਂ ਜਲਦੀ ਜਲਦੀ ਲਿਆ ਕੇ ਟਰਾਲੀਆਂ ਮਿੱਟੀ ਦੀਆਂ ਪਾ ਕੇ ਉਹਨੂੰ ਇੱਕ ਵਾਰੀ ਪੱਧਰ ਕਰ ਦਿੱਤਾ।
ਹੂੰ
ਅੱਜ ਉੱਥੇ ਕੀ ਕਰ ਰਹੇ ਆ? ਜਿੱਥੇ ਹੈਵੀ ਮੈਟਲ ਸੜਕ ਬਣਨੀ ਚਾਹੀਦੀ ਸੀ, ਪੱਥਰ ਪੈਣਾ ਚਾਹੀਦਾ ਸੀ ਉਹਦੇ ਉੱਤੇ ਸੜਕ, ਕਿਉਂਕਿ ਉੱਥੇ ਵੱਡੇ ਟਰੱਕ ਪੁਲ ਤੋਂ ਬੱਸਾਂ ਟਰੱਕ ਲੰਘਦੇ ਆ, ਉਹ ਤੋਂ ਤੁਸੀਂ ਟਾਇਲ ਲਾ ਰਹੇ ਹੋ।
ਹੂੰ ਹੂੰ ਬਿਲਕੁਲ, ਹੂੰ
ਮੈਂ ਕੋਈ ਵਿਕਾਸ ਕੋਈ ਸਿਆਣਪ ਨਹੀਂ ਗਿਣਦਾ, ਇਹ ਪੈਸੇ ਉਹੀ ਹੈ
ਹੂੰ
ਜਿਹੜੇ ਉਸ ਟਾਈਮ ਤੇ ਫੰਡ ਰਿਲੀਜ਼ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਏ ਸੀ।
ਹੂੰ
ਇਹ ਟੈਂਡਰ ਉਹੀ ਹੈ ਜਿਹੜਾ ਇਹਨਾਂ ਤੋਂ ਅੱਠ ਸਾਲ ਤੋਂ ਕੰਪਲੀਟ ਨਹੀਂ ਹੋਇਆ।
ਹੂੰ ਹੂੰ
ਤੇ ਇਹ ਵਿਕਾਸ ਦੀ ਸਰਕਾਰ ਗੱਲ ਕੀ ਕਰੂਗੀ? ਤਿੰਨ ਸਾਲ ਦੇ ਵਿੱਚ ਨਗਰ ਕੌਂਸਲ 'ਚ ਇੱਕ ਰੁਪਈਆ ਵੀ ਸਾਬਤ ਕਰ ਦੇਣ ਇਹ ਸਰਕਾਰ ਲੈ ਕੇ ਆਈ ਹੈ, ਅਸੀਂ ਸਿਆਸਤ ਛੱਡ ਜਾਂਗੇ।
ਹੂੰ
ਤਿੰਨ ਸਾਲ 'ਚ ਇੱਕ ਰੁਪਈਆ ਵੀ, ਸਿੰਗਲ ਰੁਪਈਆ ਵੀ ਪੰਜਾਬ ਸਰਕਾਰ ਦਾ ਕਮੇਟੀ 'ਚ ਆਇਆ ਹੋਵੇ, ਕਿਸੇ ਨੂੰ ਕੋਈ ਦਸ ਰੁਪਈਏ ਫੰਡ ਲਾਇਆ ਹੋਵੇ ਕਿ ਭਾਈ ਤੂੰ ਆਪਦੇ ਵਾਰਡਾਂ 'ਚ ਕੰਮ ਕਰਾ ਲੈ, ਸਾਰੇ ਕੌਂਸਲਰ ਵਿਚਾਰੇ ਪੱਚੀ ਦੇ ਪੱਚੀ ਕੌਂਸਲਰਾਂ ਦੇ ਇਹ ਹਾਲ ਆ, ਕਿਸੇ ਵਾਰਡ ਦੇ ਵਿੱਚ ਲੱਖ ਰੁਪਈਏ ਦੀ ਕੋਈ ਸੜਕ ਬਣਾਉਣੀ ਹੋਵੇ, ਟਾਇਲ ਲਾਉਣੀ ਹੋਵੇ ਤੇ ਉਹ ਨਹੀਂ ਪੈਸਾ ਦੀ।
ਹੂੰ
ਜੇ ਮਾੜੀ ਮੋਟੀ ਪੁਲੀ ਬਣਾਈ ਤਾਂ ਨਗਰ ਕੌਂਸਲ ਆਪਦੇ ਆਪਦੇ ਕਰਕੇ ਬਣਾ ਰਹੀ ਹੈ, ਜੋ ਉਹਦੇ ਕੋਲ ਨਿੱਜੀ ਫੰਡ ਹੈ, ਸਰਕਾਰ ਦਾ ਕੋਈ ਰੁਪਈਆ ਨਹੀਂ ਆਇਆ।
ਇੱਕ ਸਾਈਕਲਿੰਗ ਵਾਸਤੇ ਬਣਾਇਆ ਜਾ ਰਹੀ ਹੈ ਜਿਹੜੀ ਉਹ ਇੰਟਰਲੋਕਿੰਗ ਲਾ ਕੇ, ਉਹਦਾ ਕੋਈ ਬੈਨੀਫਿਟ ਹੋ ਜਾਊਗਾ ਆਉਣ ਵਾਲੇ ਦਿਨਾਂ 'ਚ? ਜਿਹੜਾ ਨਾਲਾ ਬੰਦ ਕਰਕੇ ਪਾਈਪ ਪਾ ਕੇ ਉੱਤੇ ਬਣਾਈ ਸੀ, ਉਹੀ ਹੁਣ ਗਾਂਧੀ ਸਕੂਲ ਏਰੀਏ ਦੇ ਕੋਲੇ ਬਣ ਰਹੀ ਜਿਹੜੀ।
ਦੇਖੋ, ਕਾਂਗਰਸ ਸਰਕਾਰ ਵੇਲੇ ਇਹ ਨਾਲਾ ਬੰਦ ਕੀਤਾ ਗਿਆ।
ਹੂੰ ਹੂੰ
ਇਹ ਪੁਰਾਣੇ ਰਾਜੇ ਮਹਾਰਾਜੇ ਵੇਲਿਆਂ ਦਾ ਨਾਲਾ ਚੱਲਦਾ ਸੀ।
ਹੂੰ
ਇਹ ਨਾਲਾ ਕਿਸੇ ਗੱਲ ਕਰਕੇ ਬਣਿਆ ਸੀ। ਇਹਦਾ ਸਾਈਜ਼ ਅੱਠ ਬਾਈ ਅੱਠ ਘੱਟੋ ਘੱਟ ਨਾਲੇ ਦਾ ਸਾਈਜ਼ ਸੀ ਇਹ।
ਹੂੰ ਹੂੰ
ਜਦੋਂ ਬਰਸਾਤ ਦਾ ਪਾਣੀ ਆਉਂਦਾ ਸੀ ਤੇ ਬਰਸਾਤ ਦਾ ਪਾਣੀ ਐ ਰੁੜ ਕੇ ਨਾਲੇ ਵਿੱਚ ਵੜ ਜਾਂਦਾ ਸੀ ਤੇ ਨਿਕਾਸ ਹੋ ਜਾਂਦਾ ਸੀ ਪਾਣੀ ਦਾ ਪਰਾਂ ਨੂੰ।
ਹੂੰ
ਇਹਨਾਂ ਨੇ ਉਹਦੇ ਵਿੱਚ ਚਾਰ ਬਾਈ ਚਾਰ ਦੀ ਇੱਕ ਪਾਈਪ ਪਾਤੀ।
ਹੂੰ
ਚਾਰ ਬਾਈ ਚਾਰ ਦੀ ਪਾਈਪ ਕਾਂਗਰਸ ਵੇਲੇ ਪਾਈ ਗਈ ਹੈ।
ਹੂੰ
ਕੁਝ ਥਾਵਾਂ ਤੇ ਰੋਡ ਗੁਲੀਆਂ ਬਣਾ ਦਿੱਤੀਆਂ ਗਈਆਂ।
ਹੂੰ
ਅੱਜ ਤੁਸੀਂ ਵੇਖੋ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਜਿੱਦਣ ਅੱਧਾ ਘੰਟਾ ਮੀਂਹ ਪੈ ਜੇ, ਘੱਟੋ ਘੱਟ ਦੋ ਸੌ ਦੁਕਾਨ ਦਾ ਕੰਮ ਤਾਂ ਬੰਦ ਹੋ ਜਾਂਦਾ, ਲੰਘਣ ਨੂੰ ਰਸਤਾ ਨਹੀਂ ਹੁੰਦਾ, ਕਾਰਾਂ ਵਿੱਚ ਖੜੀਆਂ ਹੁੰਦੀਆਂ ਤੇ ਪੰਜ ਪੰਜ ਸੌ ਰੁਪਿਆ, ਹਜ਼ਾਰ ਹਜ਼ਾਰ ਰੁਪਿਆ ਮਜ਼ਦੂਰ ਲੈ ਜਾਂਦੇ ਕਾਰਾਂ ਕੱਢਣ ਦੇ।
ਹੂੰ ਬੰਦ ਹੋ ਜਾਂਦਾ, ਬੰਦ ਹੋ ਜਾਂਦਾ। ਹੂੰ
ਇਹ ਵਿਕਾਸ ਦੀ ਜੇ ਗੱਲ ਕਰਾਂ ਮੈਂ ਇੱਥੇ ਇਹ ਹਾਲਾਤ ਹੈ। ਅੱਜ ਉਹਦੇ ਉੱਤੇ ਸੜਕ ਬਣਾਈ ਜਾ ਰਹੀ ਹੈ ਇੱਕ ਪਝੱਤਰ ਲੱਖ ਰੁਪਿਆ ਲਾ ਕੇ।
ਹੂੰ ਹੂੰ
ਪੈਸੇ ਉਹੀ ਹੈ। ਇਹਨਾਂ ਨੇ ਸਿਰਫ ਜਿੱਥੇ ਪਾਈਪ ਪਾਉਣੀ ਸੀ ਉਹਦੇ ਉੱਤੇ ਇੰਟਰਲੋਕ ਲਾਉਣੀ ਸੀ ਜਾਂ ਉਹਨੂੰ ਕਵਰ ਕਰਨਾ ਸੀ, ਉਹਨੂੰ ਸੜਕ ਬਣਾਉਣਾ ਸੀ ਉਹਦੇ ਉੱਤੋਂ। ਜਿਹੜੀ ਸੜਕ ਅੱਜ ਬਣਾਈ ਜਾ ਰਹੀ ਹੈ ਉਹ ਜਿਹੜੀ ਸਾਡੀ ਆਮ ਰੋਡ ਹੈ ਉਹਦੇ ਨਾਲੋਂ ਛੇ ਇੰਚ ਉੱਚੀ ਹੈ ਉਹ ਸੜਕ,
ਬਾਹਰਲੀ ਸੜਕ ਨਾਲੋਂ,
ਅੰਦਰਲੀ ਸੜਕ ਨਾਲੋਂ ਬਾਹਰਲੀ ਸੜਕ ਜਿਹੜੀ ਬਣਾਈ ਹੈ ਉਹ ਛੇ ਇੰਚ ਉੱਚੀ ਹੈ ਸੜਕ।
ਹੂੰ ਹੂੰ ਅੱਛਾ,
ਤੁਸੀਂ ਮੈਨੂੰ ਦੱਸ ਦਿਓ ਵੀ ਜਿਹੜਾ ਨਹਿਰ ਪਾਣੀ ਆਊਗਾ ਵਾਟ ਦੂਜਾ ਆਪਣੇ ਬਾਰਿਸ਼ ਦਾ ਪਾਣੀ, ਜਦੋਂ ਬਰਸਾਤ ਮੋਟੀ ਆ ਗਈ ਤੁਹਾਨੂੰ ਉਦੋਂ ਪਤਾ ਲੱਗੂਗਾ ਵੀ ਨਗਰ ਕੌਂਸਲ ਨੇ ਕਿੱਡੀ ਵੱਡੀ ਗਲਤੀ ਕੀਤੀ ਹੈ।
ਬਾਰਿਸ਼ ਦਾ ਪਾਣੀ। ਹੂੰ
ਇਹ ਸੜਕਾਂ ਇੰਨੀਆਂ ਉੱਚੀਆਂ ਨਹੀਂ ਬਣਦੀਆਂ, ਕਟੋੜ ਦੇ ਸੜਕ ਦੇ ਉੱਤੇ ਬਰਾਬਰ ਤਾਂ ਬਣਾਉਂਦੇ।
ਹੂੰ
ਜੇ ਮੈਂ ਰਾਮਬਾਗ ਦੀ ਗੱਲ ਕਰਾਂ, ਉਹਦੇ ਬਰਾਬਰ ਰਾਮਬਾਗ ਦੇ ਵਿੱਚ ਇੱਕ ਸੜਕ ਬਣਾਈ ਤੁਸੀਂ, ਦਸ ਮਿੰਟ ਮੀਂਹ ਪੈਂਦਾ,
ਹੂੰ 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 ਗੋਡੇ ਗੋਡੇ ਪਾਣੀ ਹੋਏ, ਬਿਲਕੁਲ।
ਗੋਡੇ ਗੋਡੇ ਪਾਣੀ ਖੜ ਜਾਂਦਾ, ਕੋਈ ਬੰਦਾ ਸੰਸਕਾਰ ਨਹੀਂ ਕਰਨ ਜਾ ਸਕਦਾ ਅੰਦਰਲੇ ਪਾਸੇ।
ਹੂੰ
ਇਹ ਸਾਡੀ ਸ਼ਹਿਰ ਵੇਖ ਲਓ ਸਾਡਾ ਵੀ ਜੋ ਇਹਨਾਂ ਨੇ ਕੀਤਾ, ਅੰਦਰ ਨਹੀਂ ਜਾ ਸਕਦਾ।
ਹੂੰ
ਨਗਰ ਕੌਂਸਲ 'ਚ ਜੇਈ ਬੈਠੇ ਆ, ਨਗਰ ਕੌਂਸਲ 'ਚ ਐਮਈ ਬੈਠੇ ਆ, ਦੋ ਦੋ ਲੱਖ ਰੁਪਏ ਤਨਖਾਹਾਂ ਉਹਨਾਂ ਦੀਆਂ, ਉਹਨਾਂ ਨਹੀਂ ਪਤਾ ਲੱਗਦਾ ਵੀ ਇਹਦਾ ਪਾਣੀ ਕਿੱਥੇ ਜਾਊਗਾ।
ਹੂੰ ਹੂੰ
ਤੁਹਾਡਾ ਫਰਜ਼ ਨਹੀਂ ਬਣਦਾ?
ਹੂੰ
ਅਸੀਂ ਇਹਦਾ ਨਿਕਾਸ ਕਿਵੇਂ ਕਰਾਂਗੇ ਪਾਣੀ ਦਾ? ਮੈਂ ਹੁਣ ਵੀ ਤੁਹਾਨੂੰ ਕਹਿ ਰਿਹਾ, ਜਿਹੜੀ ਸੜਕ ਬਣ ਰਹੀ ਹੈ ਬਿਲਕੁਲ ਗਲਤ ਬਣ ਰਹੀ ਹੈ, ਪੈਸਾ ਨਗਰ ਕੌਂਸਲ ਬਰਬਾਦ ਕੀਤਾ ਜਾ ਰਿਹਾ।
ਹੂੰ
ਇਹ ਤੁਸੀਂ ਬਾਰਿਸ਼ ਦਾ ਪਾਣੀ ਕਿਹੜੇ ਪਾਸੇ ਕੱਢੋਗੇ ਤੁਸੀਂ ਇਹਦਾ? ਸੜਕ ਟੁੱਟ ਜੂਗੀ, ਚਾਰ ਦਿਨ ਟੁੱਟ ਜੂਗਾ।
ਸ਼ੁਕਰੀਆ ਸਤੀਸ਼ ਜੀ।
ਧੰਨਵਾਦ ਜੀ।
ਇਹ ਸੀ ਸਤੀਸ਼ ਗਰੋਵਰ, ਆਪਣੇ ਨਾਲ ਹਰੇਕ ਸਵਾਲ ਦਾ ਜਵਾਬ ਬੇਬਾਕ ਹੋ ਕੇ ਤੇ ਖੁੱਲ੍ਹ ਕੇ ਦਿੱਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ ਹੋਊਗੀ। ਪਸੰਦ ਆਈ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਪੰਜਾਬੀਓ।